Parvasi news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ Canada ਨਿਊਜ਼ ਬੁਲੇਟਿਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ।
BC ਦੀ ਫਰੇਜ਼ਰ ਵੈਲੀ ਦੇ ਕੁਝ ਹਿੱਸਿਆਂ ਦੇ ਵਿੱਚ ਹੜ੍ਹ ਦੀ ਚੇਤਾਵਨੀ। ਭਾਰੀ ਮੀਂਹ ਦੇ ਕਾਰਨ ਵਾਸ਼ਿੰਗਟਨ ਦੀ ਨੁਕਸੈਕ ਨਦੀ ਡੁੱਬਣ ਦੀ ਸੰਭਾਵਨਾ। ਚਿਲੀਵੈਕ ਰਿਵਰ ਵੈਲੀ ਨੇੜੇ ਲੋਕਾਂ ਨੂੰ ਘਰ ਖਾਲੀ ਕਰਨ ਦੇ ਦਿੱਤੇ ਆਦੇਸ਼। ਬੈਂਕ ਆਫ Canada ਦੀ ਵਿਆਜ ਦਰਾਂ 2.25 ਉੱਤੇ ਬਰਕਰਾਰ, ਗਵਰਨਰ ਟੀਫ ਮੈਕਲਮ ਦਾ ਆਇਆ ਬਿਆਨ। ਚੌਥੀ ਤਿਮਾਹੀ ਦੇ ਵਿੱਚ ਕੁਝ ਬਦਲਾਅ ਆਉਣ ਦੇ ਹੈ ਆਸਾਰ। Canada ਵਿੱਚ ਸੈਂਕੜੇ ਪੰਜਾਬੀਆਂ ਨੂੰ ਡੈਪੋਰਟੇਸ਼ਨ ਦੇ ਹੁਕਮ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਦੇ ਸਪਸ਼ਟ ਲਫ਼ਜ਼, ਓਨਟਾਰੀਓ ਇਮੀਗ੍ਰੈਂਟ ਨੋਮੀਨੀ ਪ੍ਰੋਗਰਾਮ ਨੂੰ ਦਿੱਤਾ ਜਾ ਰਿਹਾ ਨਵਾਂ ਰੂਪ। PNP express entry draw ਦੇ ਨਤੀਜੇ ਜਾਰੀ, ਵਿਦੇਸ਼ੀ ਨਾਗਰਿਕਾਂ ਦੀ ਚੋਣ ਕਰਨ ਦੇ ਲਈ ਭੇਜੇ 1123 ਸੱਦੇ। CRS cut off score ਦੇ ਵਿੱਚ 30 ਅੰਕਾਂ ਦਾ ਹੋਇਆ ਵਾਧਾ।
ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ।
BC ਦੇ ਫਰੇਜ਼ਰ ਵੈਲੀ ਦੇ ਕੁਝ ਹਿੱਸਿਆਂ ਦੇ ਲਈ ਹੜ੍ਹ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ ਅਤੇ ਨਿਵਾਸੀਆਂ ਨੂੰ ਇਸ ਸੰਭਾਵਨਾ ਦੇ ਲਈ ਤਿਆਰ ਰਹਿਣ ਦੇ ਲਈ ਗ੍ਰੈਬ ਐਂਡ ਗੋ ਬੈਗ ਇਕੱਠੇ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ ਕਿ ਵਾਧੂ ਨਿਕਾਸੀ ਦਾ ਆਦੇਸ਼ ਦਿੱਤਾ ਜਾਵੇਗਾ। ਫਰੇਜ਼ਰ ਵੈਲੀ ਰੀਜਨਲ ਡਿਸਟ੍ਰਿਕਟ ਨੇ ਸਥਾਨਕ ਐਮਰਜੈਂਸੀ ਦੀ ਸਥਿਤੀ ਦਾ ਐਲਾਨ ਕੀਤਾ ਅਤੇ ਚਿਲੀਵੈਕ ਰਿਵਰ ਵੈਲੀ ਨੇੜੇ 8 ਜਾਇਦਾਦਾਂ ਦੇ ਵਸਨੀਕਾਂ ਨੂੰ ਘਰ ਛੱਡਣ ਦਾ ਹੁਕਮ ਦਿੱਤਾ। ਬੁੱਧਵਾਰ ਦੁਪਹਿਰ ਨੂੰ 12 ਹੋਰ ਜਾਇਦਾਦਾਂ ਨੂੰ ਖਾਲੀ ਕਰਵਾਉਣ ਦੀ ਵੀ ਚੇਤਾਵਨੀ ਦਿੱਤੀ ਗਈ। ਇਸ ਤੋਂ ਥੋੜ੍ਹੀ ਦੇਰ ਬਾਅਦ ਸੂਬਾਈ ਅਧਿਕਾਰੀਆਂ ਨੇ ਇਸ ਬਾਰੇ ਇੱਕ ਅਪਡੇਟ ਪ੍ਰਦਾਨ ਕੀਤੀ ਕਿ ਲੋਅਰ ਮੇਨਲੈਂਡ ਦੇ ਸਭ ਤੋਂ ਵੱਧ ਪ੍ਰਭਾਵਿਤ ਹਿੱਸੇ ਵਿੱਚ ਲੋਕ ਕੀ ਉਮੀਦ ਕਰ ਸਕਦੇ ਨੇ ਅਤੇ ਪ੍ਰਤੀਕਿਰਿਆ ਦੇ ਲਈ ਕੀ ਕੀਤਾ ਜਾ ਰਿਹਾ ਹੈ। ਐਮਰਜੈਂਸੀ ਪ੍ਰਬੰਧਨ ਅਤੇ ਜਲਵਾਯੂ ਤਿਆਰੀ ਮੰਤਰੀ ਕੈਲੀ ਗ੍ਰੀਨ ਨੇ ਕਿਹਾ ਕਿ ਅਸੀਂ ਇੱਕ ਬਹੁਤ ਹੀ ਗਤੀਸ਼ੀਲ ਸਥਿਤੀ ਦੇ ਵਿੱਚ ਹਾਂ ਅਤੇ ਲੋਕਾਂ ਅਤੇ ਭਾਈਚਾਰਿਆਂ ਨੂੰ ਸੰਭਾਵੀ ਹੜ੍ਹਾਂ ਦੇ ਲਈ ਤਿਆਰੀ ਕਰਨੀ ਚਾਹੀਦੀ ਹੈ, ਖਾਸ ਕਰਕੇ ਨਵੇਂ ਇਲਾਕਿਆਂ ਦੇ ਵਿੱਚ। ਇਹ ਚੇਤਾਵਨੀ ਫਰੇਜ਼ਰ ਵੈਲੀ ਦੇ ਪੂਰਬੀ ਹਿੱਸੇ ਦੇ ਲਈ ਲਾਗੂ ਹੈ। ਇਹ ਚਿਲੀਵੈਕ ਅਤੇ ਸੁਮਾਸ ਨਦੀਆਂ ਨੂੰ ਚਿੰਤਾ ਦੇ ਵਿੱਚ ਮੁੱਖ ਸਥਾਨਾਂ ਦੇ ਵਜੋਂ ਪਛਾਣਿਆ ਗਿਆ ਹੈ, ਜਿਹਦੇ ਵਿੱਚ ਮੁੱਖ ਜੋਖਮ ਸੰਯੁਕਤ ਰਾਜ America ਦੇ ਵਿੱਚ ਨੁਕਸੈਕ ਨਦੀ ਤੋਂ ਉਹਨਾਂ ਦੀਆਂ ਪ੍ਰਣਾਲੀਆਂ ਦੇ ਵਿੱਚ ਪਾਣੀ ਆਉਣਾ ਹੈ। ਸਰਹੱਦ ਦੇ ਦੱਖਣ ਦੇ ਵਿੱਚ ਵਾਟਕਾਮ ਕਾਉਂਟੀ ਦੇ ਅਧਿਕਾਰੀਆਂ ਨੇ ਨੁਕਸੈਕ ਨਦੀ ਦੇ ਲਈ ਹੜ੍ਹ ਦੀ ਚੇਤਾਵਨੀ ਵੀ ਜਾਰੀ ਕੀਤੀ, ਕਿਉਂਕਿ ਭਾਰੀ ਮੀਂਹ ਨੇ ਖੇਤਰ ਨੂੰ ਡੁਬਾ ਦਿੱਤਾ ਹੈ, ਜਿਸ ਕਾਰਨ ਨਦੀ ਖਤਰਨਾਕ ਪੱਧਰ ਉੱਤੇ ਵਧ ਰਹੀ ਹੈ। BC ਦੇ ਰਿਵਰ ਫੋਰਕਾਸਟ ਸੈਂਟਰ ਦੇ ਮੁਖੀ ਡੇਵਿਡ ਕੈਂਪਬੈਲ ਨੇ ਕਿਹਾ ਕਿ ਨੁਕਸੈਕ ਬੁੱਧਵਾਰ ਦੁਪਹਿਰ 2 ਵਜੇ ਓਵਰਫਲੋ ਹੋਣ ਦੇ ਨੇੜੇ ਸੀ ਅਤੇ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਘੰਟੇ ਦੇ ਵਿੱਚ ਇਹ ਪਾਣੀ Canada ਵਿੱਚ ਵਹਿਣਾ ਸ਼ੁਰੂ ਹੋ ਜਾਵੇਗਾ।
ਜਦੋਂ ਕਿ ਉਸਨੇ ਕਿਹਾ ਕਿ ਇਹ ਸੰਭਾਵਨਾ ਨਹੀਂ ਹੈ ਪਾਣੀ ਉਸ ਪੱਧਰ ਤੱਕ ਪਹੁੰਚੇਗਾ ਜਦੋਂ ਇਹ 2021 ਦੇ ਨਵੰਬਰ ਦੇ ਵਿੱਚ ਭਿਆਨਕ ਹੜ੍ਹਾਂ ਦਾ ਕਾਰਨ ਬਣਿਆ ਸੀ। ਉਸਨੇ ਇਹ ਵੀ ਕਿਹਾ ਕਿ ਇਹ ਇੱਕ ਸੰਭਾਵੀ ਦ੍ਰਿਸ਼ ਹੈ ਜੋ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਵਾਯੂਮੰਡਲ ਦੀਆਂ ਨਦੀਆਂ ਦੀ ਇੱਕ ਲੜੀ ਕਿੰਨੀ ਬਾਰਿਸ਼ ਲਿਆਉਂਦੀ ਹੈ। ਗ੍ਰੀਨ ਨੇ ਸਵੀਕਾਰ ਕੀਤਾ ਹੈ ਕਿ ਹੜ੍ਹ ਦੀ ਚੇਤਾਵਨੀ ਤੋਂ ਪ੍ਰਭਾਵਿਤ ਲੋਕ ਇਸ ਖਤਰੇ ਦੇ ਹੜ੍ਹ ਦੇ ਨਾਲ ਸੰਬੰਧਿਤ ਤਬਾਹੀ ਅਤੇ ਆਫਤ ਦੇ ਹਾਲੀਆ ਇਤਿਹਾਸ ਨੂੰ ਦੇਖਦੇ ਹੋਏ ਸ਼ਾਇਦ ਚਿੰਤਾ ਮਹਿਸੂਸ ਕਰ ਰਹੇ ਨੇ। ਉਹਨਾਂ ਕਿਹਾ, ਮੈਂ ਇਹ ਸਵੀਕਾਰ ਕਰਨਾ ਚਾਹੁੰਦੀ ਹਾਂ ਕਿ ਭਾਈਚਾਰੇ ਪਹਿਲਾਂ ਵੀ ਇੱਥੇ ਰਹੇ ਨੇ ਅਤੇ ਹਜੇ ਵੀ ਠੀਕ ਹੋ ਰਹੇ ਨੇ। ਹਾਲਾਂਕਿ ਸਾਨੂੰ ਹਜੇ ਤੱਕ ਬਿਲਕੁਲ ਨਹੀਂ ਪਤਾ ਕਿ ਅੱਜ ਅਤੇ ਆਉਣ ਵਾਲੇ ਦਿਨ ਕੀ ਲੈ ਕੇ ਆਉਣਗੇ। ਸੂਬਾ ਸਾਰੀਆਂ ਸੰਭਾਵਨਾਵਾਂ ਦੇ ਲਈ ਤਿਆਰੀ ਕਰ ਰਿਹਾ ਹੈ।
At this time, I'm urging people in the Lower Mainland, particularly if you live near a waterway or a low-lying area, to remain up to date on the situation and take steps to prepare for potential impacts. That means assembling a grab-and-go bag for every member of your household, including pets, with the essentials that you would need if you were asked to evacuate. If you haven't already created an emergency plan, now is the time to do so. Information on how to create that emergency plan is on preparedbc.ca/emergencyready. If you're placed under an evacuation order, please follow the instructions of your local government or First Nation. During an evacuation, emergency support services will be available to support people that might need help with their basic needs, like accommodation, food, and clothing.
Mayor Simmons ਅਤੇ EOC director Eric Peterson ਨੇ ਹੜ੍ਹ ਦੀ ਚੇਤਾਵਨੀ ਦਿੱਤੀ ਅਤੇ ਮੌਜੂਦਾ ਨਿਕਾਸੀ ਚੇਤਾਵਨੀਆਂ ਬਾਰੇ ਇੱਕ ਅਪਡੇਟ ਵੀ ਪ੍ਰਦਾਨ ਕੀਤਾ ਹੈ। ਉਹਨਾਂ ਕਿਹਾ ਹੈ ਕਿ ਹਾਲਾਤ ਅਤੇ ਭਵਿੱਖਬਾਣੀਆਂ ਹਮੇਸ਼ਾ ਬਦਲਦੀਆਂ ਰਹਿੰਦੀਆਂ ਨੇ ਅਤੇ ਸ਼ਹਿਰ ਸਥਿਤੀ ਦੀ ਨੇੜਿਓਂ ਨਿਗਰਾਨੀ ਕਰਦਾ ਰਹੇਗਾ ਅਤੇ ਜਾਣਕਾਰੀ ਉਪਲਬਧ ਹੋਣ ਉੱਤੇ ਅਪਡੇਟਸ ਪ੍ਰਦਾਨ ਕਰੇਗਾ।
Hello, I am Mayor Ross Siemens, and I'm here with Fire Chief Eric Peterson, the Director of the City of Abbotsford's Emergency Operations Centre, to provide an update on the flood warning and the evacuation alerts in place. We recognize that the heavy rain and localized flooding that we are experiencing is likely causing some anxiety given the events of 2021. I want to assure you that we are in a much better place than we were in 2021, and that the Emergency Operations Center is fully staffed and prepared to support as this event unfolds. I will now turn it over to Chief Peterson, who will provide an update from the Emergency Operations Center.
Thank you. At 4 p.m. today, the City of Abbotsford issued an evacuation alert for 940 properties in Sumas Prairie West and Clayburn Village. Evacuation alerts are precautionary measures to allow residents time to prepare in the event an evacuation order is required. The Nooksack River is expected to overtop its banks this afternoon, and overflow water will take approximately 7 hours to cross the Canadian-USA border on past experience.
We are in close communication with Whatcom County and the province of BC, and based on their modeling information, we anticipate flooding may be more than what it was seen in 2020, but not as significant as the 2021 event. Of course, conditions and forecasts are always subject to change, and we are actively monitoring river levels, dikes, and road conditions closely. Residents should plan to stay informed by following updates at abbotsford.ca, and if they are in an evacuation area, to prepare a grab-and-go bag. Mayor Siemens?
I have been in touch with Minister Green, BC's Minister of Emergency Management and Climate Readiness. She is aware of what is happening, and we will stay in contact throughout this event. The city will continue to monitor the situation closely and will provide updates as information becomes available. Thank you.
Bank of Canada ਨੇ ਆਪਣੀ ਵਿਆਜ ਦਰਾਂ ਨੂੰ 2.25 ਉੱਤੇ ਬਰਕਰਾਰ ਰੱਖਣ ਦਾ ਫੈਸਲਾ ਕੀਤਾ ਹੈ। ਉਮੀਦ ਵੀ ਇਹੋ ਕੀਤੀ ਜਾ ਰਹੀ ਸੀ, ਕਿਉਂਕਿ ਤੀਜੀ ਤਿਮਾਹੀ ਦੇ ਤਾਜ਼ਾ ਅੰਕੜੇ ਦੱਸ ਰਹੇ ਨੇ ਕਿ ਵਪਾਰਕ ਤਣਾਅ ਦੇ ਬਾਵਜੂਦ Canada ਦੀ ਅਰਥ ਵਿਵਸਥਾ ਮਜ਼ਬੂਤੀ ਦੇ ਨਾਲ ਡਟੀ ਰਹੀ ਹੈ। ਕੇਂਦਰੀ ਬੈਂਕ ਦੇ ਗਵਰਨਰ ਸਟੀਵ ਮੈਕਲੇਨ ਨੇ ਆਪਣੀ ਸ਼ੁਰੂਆਤੀ ਬਿਆਨ ਦੇ ਵਿੱਚ ਆਖਿਆ ਕਿ ਮੌਜੂਦਾ ਵਿਆਜ ਦਰ ਲਗਭਗ ਸਹੀ ਪੱਧਰ ਤੇ ਹੈ। ਇਹ ਅਰਥ ਵਿਵਸਥਾ ਨੂੰ ਸਹਾਰਾ ਦਿੰਦੀ ਹੈ ਤੇ ਮਹਿੰਗਾਈ ਨੂੰ 2% ਦੇ ਟੀਚੇ ਦੇ ਨੇੜੇ ਰੱਖਦੀ ਹੈ। ਤੀਜੀ ਤਿਮਾਹੀ ਦੇ ਦੌਰਾਨ Canada ਦੀ ਅਰਥ ਵਿਵਸਥਾ ਉਮੀਦ ਤੋਂ ਵਧੀਆ ਰਹੀਆਂ। ਜੀਡੀਪੀ ਅਤੇ ਨੌਕਰੀਆਂ ਦੋਵੇਂ ਵਧੀਆਂ ਅਤੇ ਨਵੰਬਰ ਦੇ ਵਿੱਚ ਬੇਰੁਜ਼ਗਾਰੀ ਦਰ ਘਟ ਕੇ 6.5% ਰਹਿ ਗਈ। ਪਰ ਬੈਂਕ ਨੇ ਇਹ ਵੀ ਕਿਹਾ ਕਿ ਖਪਤਕਾਰ ਖਰਚ ਅਤੇ ਕਾਰੋਬਾਰੀ ਨਿਵੇਸ਼ ਕਾਫੀ ਹੱਦ ਤੱਕ ਰੁਕੇ ਹੋਏ ਸੀ। ਸੰਭਾਵਨਾ ਹੈ ਕਿ ਚੌਥੀ ਤਿਮਾਹੀ ਦੇ ਵਿੱਚ ਇਸ ਵਿੱਚ ਕੁਝ ਬਦਲਾਅ ਆਵੇ, ਪਰ ਆਰਥਿਕ ਵਿਕਾਸ ਦੇ ਧੀਮੇ ਪੈਣ ਦੀ ਉਮੀਦ ਹੈ। ਮਹਿੰਗਾਈ ਇਸ ਵੇਲੇ 2% ਤੋਂ ਥੋੜ੍ਹੀ ਵੱਧ ਹੈ ਅਤੇ ਬੈਂਕ ਆਫ Canada ਦੇ ਮੁੱਖ ਮਹਿੰਗਾਈ ਮਾਪ, ਜਿਹੜੇ ਪੈਟਰੋਲ ਜਾਂ ਟੈਕਸ ਤਬਦੀਲੀਆਂ ਵਰਗੇ ਉਤਰਾਅ ਚੜ੍ਹਾਅ ਵਾਲੇ ਤੱਤਾਂ ਨੂੰ ਹਟਾ ਕੇ ਗਿਣੇ ਜਾਂਦੇ ਨੇ, ਉਹ 3% ਦੇ ਨੇੜੇ ਨੇ। ਬੈਂਕ ਆਫ Canada ਦੇ ਗਵਰਨਰ ਸਟੀਵ ਮੈਕਲੇਨ ਦੱਸਦੇ ਨੇ ਕਿ ਕੈਨੇਡੀਅਨ ਅਰਥ ਵਿਵਸਥਾ ਨੇ America ਦੇ ਵਪਾਰ ਯੁੱਧ ਦੁਆਰਾ ਇਸ ਉੱਤੇ ਪਾਏ ਗਏ ਕੁਝ ਦਬਾਅ ਦਾ ਸਾਹਮਣਾ ਕਿਉਂ ਕੀਤਾ ਹੈ। ਮੈਕਲੇਨ ਨੇ ਆਪਣੀਆਂ ਟਿੱਪਣੀਆਂ ਦੇ ਵਿੱਚ ਕਿਹਾ ਕਿ ਅਮਰੀਕੀ ਟੈਰਿਫਾਂ ਦੇ ਕਾਰਨ ਸਟੀਲ, ਐਲੂਮੀਨੀਅਮ, ਆਟੋ ਅਤੇ ਲੱਕੜ ਖੇਤਰਾਂ ਨੂੰ ਭਾਰੀ ਨੁਕਸਾਨ ਹੋਇਆ ਹੈ, ਜਿਹਦੇ ਨਾਲ ਕਾਰੋਬਾਰੀ ਨਿਵੇਸ਼ ਉੱਤੇ ਵੀ ਬੋਝ ਪਿਆ ਹੈ ਅਤੇ ਇਸ ਦੇ ਬਾਵਜੂਦ ਮੈਕਲੇਨ ਨੇ ਕਿਹਾ ਕਿ ਕੁੱਲ ਮਿਲਾ ਕੇ ਅਰਥ ਵਿਵਸਥਾ ਟਿਕੀ ਹੋਈ ਹੈ।
Look, it's a good question, and it's going to be hard to give you a super precise answer, but I think there's a few things I would point to. <clears throat> First of all, as I mentioned in the opening statement, there were broad-based revisions to the national accounts covering the last 3 years, 22, 23, 24. And what you saw there is that demand was stronger, consumption, consumer spending was stronger. But the other thing you saw is that business investment was stronger and productivity growth, while still weak, went from 0 to about 0.5. So, both demand and supply were stronger. So as we came into this year, the economy was healthier than was previously reported, and that may be Explaining some of the resilience we're seeing in the more recent data. The second thing I would point to is that we have very steep tariffs on some key sectors in our economy: steel, aluminum, autos, lumber. But for the rest of the economy, it continues to operate largely tariff-free with the United States. If you're compliant with CUSMA outside of those sectors, you're still operating under the Canada-US-Mexico trade agreement. So, I mean, Canada's actually, as significant as these tariffs are, Canada's average, the average tariff rate on Canada from the United States is one of the lowest in the world, about 6%. So, and what you're seeing is, those sectors have been hit hard, but we haven't seen big spillovers to the rest of the economy. We're seeing some, so overall, the rest of the economy is showing some resilience.
Canada ਛੱਡ ਕੇ ਜਾਣ ਦੇ ਲਈ ਮਜਬੂਰ ਕੀਤੇ ਸੈਂਕੜੇ ਪੰਜਾਬੀ ਨੌਜਵਾਨਾਂ ਨੂੰ ਹੁਣ ਤੱਕ ਲਾਰਿਆਂ ਤੋਂ ਸਿਵਾਏ ਕੁਝ ਨਹੀਂ ਮਿਲਿਆ ਅਤੇ ਇੱਕ ਵਾਰ ਫਿਰ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਆਖ ਦਿੱਤਾ ਹੈ ਕਿ ਉਹਨਾਂ ਦਾ ਭਵਿੱਖ ਫੈਡਰਲ ਸਰਕਾਰ ਦੇ ਹੱਥਾਂ ਵਿੱਚ ਹੈ। ਜੀ ਹਾਂ, ਓਨਟਾਰੀਓ ਵਿਧਾਨ ਸਭਾ ਦੇ ਬਾਹਰ ਪੰਜਾਬੀ ਨੌਜਵਾਨਾਂ ਦਾ ਲੜੀਵਾਰ ਧਰਨਾ ਤੀਜੇ ਹਫ਼ਤੇ ਵਿੱਚ ਦਾਖਲ ਹੋ ਚੁੱਕਿਆ ਹੈ, ਪਰ ਸੂਬਾ ਸਰਕਾਰ ਜਾਂ ਫੈਡਰਲ ਸਰਕਾਰ ਦੇ ਵਿੱਚੋਂ ਕੋਈ ਵੀ ਨਰਮ ਦਿਲੀ ਦਿਖਾਉਣ ਦੇ ਰੋਧ ਵਿੱਚ ਨਹੀਂ ਹੈ। ਵਿਦਿਆਰਥੀਆਂ ਦੇ ਨਾਲ ਹਮਦਰਦੀ ਜ਼ਾਹਰ ਕਰਦਿਆਂ ਪ੍ਰੀਮੀਅਰ ਨੇ ਕਿਹਾ ਕਿ ਬਿਨਾਂ ਸ਼ੱਕ ਉਹਨਾਂ ਨੂੰ ਬਿਹਤਰ ਜ਼ਿੰਦਗੀ ਮਾਣਨ ਦਾ ਹੱਕ, ਪਰ ਫੈਡਰਲ ਸਰਕਾਰ ਇਹਨਾਂ ਨੂੰ ਘਰ ਵਾਪਸੀ ਦੇ ਨੋਟਿਸ ਜਾਰੀ ਕਰ ਰਹੀ ਹੈ। ਦੂਜੇ ਪਾਸੇ ਡਗ ਫੋਰਡ ਨੂੰ ਕਰੜੇ ਹੱਥੀਂ ਲੈਂਦਿਆਂ ਲਿਬਰਲ ਪਾਰਟੀ ਦੇ ਵਿਧਾਇਕ ਜੋਹਨ ਫਰੇਜ਼ਰ ਨੇ ਕਿਹਾ ਕਿ ਪ੍ਰੀਮੀਅਰ ਸਾਰਾ ਦੋਸ਼ ਮਾਰਕ ਕਾਰਨੀ ਸਰਕਾਰ ਦੇ ਸਿਰ ਮੜ੍ਹਨਾ ਚਾਹੁੰਦੇ ਨੇ। ਮਾਮਲਾ ਇੱਥੇ ਹੀ ਰੁਕਦਾ ਨਜ਼ਰ ਨਹੀਂ ਆਉਂਦਾ, ਕਿਉਂਕਿ ਪੰਜਾਬੀ ਨੌਜਵਾਨ ਨੂੰ ਕੱਖੋਂ ਹੌਲਾ ਕਰਨਾ ਮਗਰੋਂ ਡਗ ਫੋਰਡ ਸਰਕਾਰ ਦੇ ਵੱਲੋਂ ਓਨਟਾਰੀਓ ਇਮੀਗ੍ਰੈਂਟ ਨੋਮੀਨੀ ਪ੍ਰੋਗਰਾਮ ਨੂੰ ਨਵਾਂ ਰੂਪ ਦਿੱਤਾ ਜਾ ਰਿਹਾ ਹੈ ਅਤੇ ਕਿਰਤ ਮੰਤਰਾਲੇ ਨੇ ਦਾਅਵਾ ਕੀਤਾ ਹੈ ਕਿ ਨਵਾਂ ਸਿਸਟਮ EMPLOYERS ਨੂੰ ਉਹਨਾਂ ਦੀ ਜ਼ਰੂਰਤ ਮੁਤਾਬਕ ਸਕਿਲਡ ਵਰਕਰ ਮੁਹੱਈਆ ਕਰਵਾਉਣ ਦੇ ਵਿੱਚ ਸਹਾਈ ਸਾਬਤ ਹੋਵੇਗਾ। ਤਜਵੀਜ਼ਸ਼ੁਦਾ ਸਿਸਟਮ ਦੇ ਵਿੱਚ ਮੁੱਖ ਤਰਜੀਹ ਜੌਬ ਆਫਰ ਵਾਲੇ ਬਿਨੈਕਾਰਾਂ ਨੂੰ ਦਿੱਤੀ ਜਾਵੇਗੀ, ਜੋ ਆਪਣੇ ਕਿੱਤੇ ਦੇ ਨਾਲ ਸੰਬੰਧਿਤ ਲਾਇਸੈਂਸ ਰੱਖਣ ਵਾਲੇ ਪਹਿਲ ਦੇ ਆਧਾਰ ਤੇ ਵਿਚਾਰੇ ਜਾਣਗੇ। OINP ਦੇ ਨਵੇਂ ਰੂਪ ਤਹਿਤ ਬਿਨੈਕਾਰ ਦੇ ਕੋਲ ਮੌਜੂਦ ਨੌਕਰੀ ਦੀ ਪੇਸ਼ਕਸ਼ ਦੇ ਵਿੱਚ ਦਰਮਿਆਨ ਉਜਰਤ ਦਰ ਹੋਣੀ ਲਾਜ਼ਮੀ ਹੈ, ਜਿਸ ਦੇ ਆਧਾਰ ਤੇ ਕਿਰਤ ਮੰਤਰਾਲੇ ਦੇ ਵੱਲੋਂ ਯੋਗ ਉਮੀਦਵਾਰਾਂ ਨੂੰ ਸੱਦਿਆ ਜਾਵੇਗਾ। ਪਿਛਲੇ OINP ਦੇ ਵਿੱਚ ਤਿੰਨ ਸ਼੍ਰੇਣੀਆਂ ਅਧੀਨ ਅਰਜ਼ੀਆਂ ਪ੍ਰਵਾਨ ਕੀਤੀਆਂ ਜਾਂਦੀਆਂ ਨੇ, ਜਿਨ੍ਹਾਂ ਸਭ ਤੋਂ ਜ਼ਿਆਦਾ ਮੰਗ ਵਾਲੇ ਕਿੱਤੇ ਇੰਟਰਨੈਸ਼ਨਲ ਸਟੂਡੈਂਟਸ ਅਤੇ ਫੋਰਨ ਵਰਕਰਸ ਸ਼ਾਮਲ ਹੁੰਦੇ ਸਨ, ਪਰ ਇੰਟਰਨੈਸ਼ਨਲ ਸਟੂਡੈਂਟਸ ਵਾਲੀ ਸ਼੍ਰੇਣੀ ਦੀਆਂ 2600 ਅਰਜ਼ੀਆਂ ਸਿੱਧੇ ਤੌਰ ਤੇ ਰੱਦ ਕਰ ਦਿੱਤੀਆਂ ਗਈਆਂ। ਦੂਜੇ ਪਾਸੇ ਇਮੀਗ੍ਰੇਸ਼ਨ ਸਲਾਹਕਾਰ ਦਾ ਕਹਿਣਾ ਹੈ ਕਿ ਨਵਾਂ ਸਿਸਟਮ ਆਉਣ ਮਗਰੋਂ ਭੰਬਲ ਭੂਸਾ ਖਤਮ ਹੋ ਸਕਦਾ ਹੈ। ਕੁਈਨਜ਼ ਯੂਨੀਵਰਸਿਟੀ ਦੇ ਵਿੱਚ ਲਾਅ ਵਿਭਾਗ ਦੇ ਪ੍ਰੋਫੈਸਰ ਅਤੇ ਪਰਸਾਈ ਇਮੀਗ੍ਰੇਸ਼ਨ ਸਰਵਿਸਿਜ਼ ਦੇ ਮੁੱਖ ਕਾਰਜਕਾਰੀ ਅਫਸਰ ਅਲ ਪਰਸਾਈ ਦਾ ਕਹਿਣਾ ਸੀ ਕਿ ਫਿਲਹਾਲ ਸਪਸ਼ਟ ਨਹੀਂ ਹੋ ਸਕਿਆ ਕਿ ਨਵੇਂ ਤਰੀਕੇ ਰਾਹੀਂ ਚਿੰਤਾਵਾਂ ਦੂਰ ਕਿਵੇਂ ਕੀਤੀਆਂ ਜਾਣਗੀਆਂ।
ਉਹਨਾਂ ਕਿਹਾ ਕਿ ਨਵੀਂ ਇਮੀਗ੍ਰੇਸ਼ਨ ਯੋਜਨਾ ਕੰਮਕਾਜ ਨੂੰ ਤਾਂ ਸੁਖਾਲਾ ਬਣਾਉਂਦੀ ਹੈ, ਪਰ ਅਤੀਤ ਵਿੱਚ ਸਾਹਮਣੇ ਆਈਆਂ ਸਮੱਸਿਆਵਾਂ ਦਾ ਨਿਪਟਾਰਾ ਕਰਦੀ ਮਹਿਸੂਸ ਨਹੀਂ ਹੁੰਦੀ। ਇਸ ਦੌਰਾਨ ਨਿਊ ਡੈਮੋਕ੍ਰੈਟਿਕ ਪਾਰਟੀ ਦੀ ਵਿਧਾਇਕ ਅਲੈਕਸਾ ਗਿਲਮੋਰ ਨੇ ਕਿਹਾ ਕਿ ਸੂਬਾ ਸਰਕਾਰ ਨੂੰ ਨਵੀਂ ਪ੍ਰਕਿਰਿਆ ਲਿਆਉਣ ਤੋਂ ਪਹਿਲਾਂ OINP ਬਿਨੈਕਾਰ ਦੇ ਨਾਲ ਗੱਲਬਾਤ ਕਰਨੀ ਚਾਹੀਦੀ ਹੈ। ਅਲੈਕਸਾ ਨੇ ਦੋਸ਼ ਲਗਾਇਆ ਕਿ ਸਰਕਾਰ ਨੇ 2000 ਬਿਨੈਕਾਰ ਸੁੱਕਣੇ ਪਾ ਰੱਖੇ ਨੇ ਅਤੇ ਉਹਨਾਂ ਦਾ ਭਵਿੱਖ ਤਬਾਹ ਹੋਣ ਦੀ ਨੌਬਤ ਤੇ ਆ ਚੁੱਕਿਆ ਹੈ। ਐਨਡੀਪੀ ਆਗੂ ਨੇ ਸਵਾਲ ਚੁੱਕਿਆ ਕਿ ਕੀ ਇੰਨਾ ਵੀ ਸਾਰੇ ਨੌਜਵਾਨਾਂ ਬਾਰੇ ਕੁਝ ਵੀ ਸੋਚਿਆ ਗਿਆ ਹੈ? ਦੱਸ ਦਈਏ ਕਿ ਡਗ ਫੋਰਡ ਸਰਕਾਰ ਸਾਰਾ ਦੋਸ਼ ਫੈਡਰਲ ਸਰਕਾਰ ਦੇ ਸਿਰ ਮੜ੍ਹ ਰਹੀ ਹੈ, ਜਿਹਦੇ ਵੱਲੋਂ ਇਮੀਗ੍ਰੇਸ਼ਨ ਅਰਜ਼ੀਆਂ ਦੇ ਵਿੱਚ 50% ਦੀ ਕਟੌਤੀ ਕੀਤੀ ਗਈ। 2024 ਦੇ ਵਿੱਚ ਓਨਟਾਰੀਓ ਤੋਂ 21,500 ਨੁਮਾਇੰਦਗੀਆਂ ਫੈਡਰਲ ਸਰਕਾਰ ਨੇ ਪ੍ਰਾਪਤ ਕੀਤੀਆਂ, ਪਰ ਮੌਜੂਦਾ ਵਰ੍ਹੇ ਦੌਰਾਨ ਅੰਕੜਾ ਘਟ ਕੇ 10,750 ਕਰ ਦਿੱਤਾ ਗਿਆ ਤੇ ਕੁੱਲ ਮਿਲਾ ਕੇ ਜੋ ਵੀ ਹੋਵੇ, ਦੋ ਧਿਰਾਂ ਦੀ ਖਹਿਬਾਜ਼ੀ ਦਾ ਖਮਿਆਜ਼ਾ ਪੰਜਾਬੀ ਵਿਦਿਆਰਥੀਆਂ ਨੂੰ ਭੁਗਤਣਾ ਪੈ ਰਿਹਾ ਹੈ, ਜੋ ਅੰਤਾਂ ਦੀ ਠੰਡ ਦੇ ਬਾਵਜੂਦ ਰੋਸ ਵਿਖਾਵਾ ਕਰਨ ਦੇ ਲਈ ਮਜਬੂਰ ਨੇ। ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਦੇ ਲਈ ਨਵੀਨਤਮ ਐਕਸਪ੍ਰੈਸ ਐਂਟਰੀ ਡਰਾਅ ਦੇ ਨਤੀਜੇ ਜਾਰੀ ਕਰ ਦਿੱਤੇ ਗਏ ਨੇ। 8 ਦਸੰਬਰ 2025 ਨੂੰ IRCC ਨੇ ਐਕਸਪ੍ਰੈਸ ਐਂਟਰੀ ਸਿਸਟਮ ਡਰਾਅ number 383 ਦੇ ਤਹਿਤ ਵਿਦੇਸ਼ੀ ਨਾਗਰਿਕਾਂ ਦੀ ਚੋਣ ਕਰਨ ਦੇ ਲਈ 1123 ਸੱਦੇ ਭੇਜੇ, ਜਿਹਦੇ ਵਿੱਚ ਸਭ ਤੋਂ ਘੱਟ ਦਰਜੇ ਵਾਲੇ ਉਮੀਦਵਾਰਾਂ ਨੂੰ 729 ਦਾ CRS score ਮਿਲਿਆ। ਇਸ ਦਾ ਮਤਲਬ ਹੈ ਕਿ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਦੇ ਲਈ ਨਵੀਨਤਮ ਐਕਸਪ੍ਰੈਸ ਐਂਟਰੀ ਡਰਾਅ ਅਧੀਨ ਅਰਜ਼ੀ ਦੇਣ ਵਾਲੇ ਵਿਦੇਸ਼ੀਆਂ ਦੇ ਲਈ ਅਰਜ਼ੀ ਦੇਣ ਦੇ ਲਈ ਸੱਦੇ ਦਿੱਤੇ ਜਾਣ ਦੇ ਲਈ ਲੋੜੀਂਦਾ ਰੈਂਕ 1123 ਜਾਂ ਫਿਰ ਇਸ ਤੋਂ ਵੱਧ ਹੋਵੇਗਾ। ਨਵੀਨਤਮ ਤੋਲ ਦੀ ਮਿਤੀ ਅਤੇ ਸਮਾਂ 8 ਦਸੰਬਰ ਨੂੰ ਭਾਰਤੀ ਸਮੇਂ ਦੇ ਅਨੁਸਾਰ 15:17 ਮਿੰਟ 10 ਸੈਕਿੰਡ ਸੀ, ਜਦੋਂ ਕਿ ਟਾਈ ਬ੍ਰੇਕਿੰਗ ਨਿਯਮ ਦੀ ਮਿਤੀ 5 ਮਾਰਚ 2025 ਨੂੰ ਭਾਰਤੀ ਸਮੇਂ ਦੇ ਅਨੁਸਾਰ 5:10 ਮਿੰਟ 48 ਸੈਕਿੰਡ ਸੀ। 25 ਨਵੰਬਰ ਨੂੰ ਹੋਏ ਪਿਛਲੇ ਡਰਾਅ ਤੋਂ ਬਾਅਦ ਜਦੋਂ ਵਿਦੇਸ਼ੀਆਂ ਨੂੰ 777 ਸੱਦੇ ਭੇਜੇ ਗਏ ਸੀ, ਤਾਂ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਦੇ ਲਈ CRS cut off score ਦੇ ਵਿੱਚ 30 ਅੰਕਾਂ ਦਾ ਵਾਧਾ ਹੋਇਆ। ਜੇਕਰ ਇੱਕ ਤੋਂ ਵੱਧ ਉਮੀਦਵਾਰ ਦਾ ਸਕੋਰ ਸਭ ਤੋਂ ਘੱਟ ਹੈ, ਤਾਂ ਕੱਟ ਆਫ ਉਹਨਾਂ ਦੁਆਰਾ ਆਪਣੀ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਜਮ੍ਹਾਂ ਕਰਨ ਦੀ ਮਿਤੀ ਅਤੇ ਸਮੇਂ ਤੇ ਆਧਾਰਿਤ ਹੁੰਦਾ ਹੈ। ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਵਿਦੇਸ਼ੀਆਂ ਨੂੰ ਕੈਨੇਡੀਅਨ ਸਥਾਈ ਨਿਵਾਸੀ ਦਰਜੇ ਦੇ ਲਈ ਅਰਜ਼ੀ ਦੇਣ ਦੀ ਆਗਿਆ ਦਿੰਦਾ ਹੈ, ਜਿਹਦੇ ਨਾਲ ਉਹ ਕਿਸੇ ਖਾਸ ਸੂਬੇ ਜਾਂ ਖੇਤਰ ਦੇ ਵਿੱਚ ਰਹਿ ਸਕਦੇ ਨੇ, ਕੰਮ ਕਰ ਸਕਦੇ ਨੇ ਅਤੇ ਰਹਿ ਸਕਦੇ ਨੇ। PR ਆਮ ਤੌਰ ਉੱਤੇ ਗੈਰ ਕੈਨੇਡੀਅਨ ਨਾਗਰਿਕ ਹੁੰਦੇ ਨੇ, ਅਕਸਰ ਦੂਜੇ ਦੇਸ਼ਾਂ ਤੋਂ ਜਾਂ ਫਿਰ ਸਟੇਟਲੈਸ ਵਿਅਕਤੀ ਹੁੰਦੇ ਨੇ। Canada ਦੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਸੂਬਿਆਂ ਤੇ ਪ੍ਰਦੇਸ਼ਾਂ ਨੂੰ ਨੌਕਰੀ ਦੀਆਂ ਪੇਸ਼ਕਸ਼ਾਂ, ਮੰਗ ਵੱਲ ਕਿੱਤਿਆਂ, ਪਹਿਲਾਂ ਦੇ ਪ੍ਰੋਵਿੰਸ਼ੀਅਲ ਤਜਰਬੇ ਜਾਂ ਕਾਰੋਬਾਰੀ ਸਥਾਪਨਾ ਦੇ ਸਥਾਨਾਂ ਉੱਤੇ ਆਧਾਰ ਤੇ ਸਥਾਈ ਨਿਵਾਸੀਆਂ ਦੀ ਚੋਣ ਕਰਨ ਦੇ ਯੋਗ ਬਣਾਉਂਦੇ ਨੇ। ਸੂਬਿਆਂ ਤੇ ਪ੍ਰਦੇਸ਼ਾਂ ਦੇ ਵਿੱਚ ਵਿਦਿਆਰਥੀਆਂ, ਉਦਮੀਆਂ, ਹੁਨਰਮੰਦ ਕਾਮਿਆਂ ਅਤੇ ਅਰਧ ਹੁਨਰਮੰਦ ਕਾਮਿਆਂ ਦੇ ਲਈ ਵੱਖ-ਵੱਖ ਇਮੀਗ੍ਰੇਸ਼ਨ ਧਾਰਾਵਾਂ ਉੱਤੇ ਹਰੇਕ ਦਾ ਉਦੇਸ਼ ਸਥਾਨਕ ਆਰਥਿਕਤਾ ਨੂੰ ਹੁਲਾਰਾ ਦੇਣਾ ਹੈ। ਫੈਡਰਲ ਸਰਕਾਰ ਨੇ ਬੁੱਧਵਾਰ ਨੂੰ ਐਲਾਨ ਕੀਤਾ ਕਿ Canada 764 ਨਾਮਕ ਇੱਕ ਕੱਟੜਪੰਥੀ ਨੈਟਵਰਕ ਨੂੰ ਅੱਤਵਾਦੀ ਸੰਗਠਨ ਦੇ ਵਜੋਂ ਸੂਚੀਬੱਧ ਕਰਨ ਵਾਲਾ ਪਹਿਲਾ ਦੇਸ਼ ਬਣ ਗਿਆ ਹੈ। ਇਹ ਨੈਟਵਰਕ ਖਾਸ ਤੌਰ ਤੇ ਆਨਲਾਈਨ ਨੌਜਵਾਨਾਂ ਨੂੰ ਨਿਸ਼ਾਨਾ ਬਣਾਉਣ ਦੇ ਲਈ ਜਾਣਿਆ ਜਾਂਦਾ ਹੈ। Canada ਸਰਕਾਰ ਨੇ ਕ੍ਰਿਮੀਨਲ ਕੋਡ ਦੀ ਅੱਤਵਾਦੀ ਸੰਸਥਾਵਾਂ ਦੀ ਸੂਚੀ ਵਿੱਚ ਇਹ ਚਾਰ ਨਵੇਂ ਸੰਗਠਨ ਸ਼ਾਮਲ ਕੀਤੇ ਨੇ: 764 Maniac Murder Cult, Terrorgram Collective, ਸੋਸ਼ਲ ਮੀਡੀਆ ਅਤੇ ਆਨਲਾਈਨ ਗੇਮਿੰਗ ਪਲੇਟਫਾਰਮਾਂ ਦੀ ਵਰਤੋਂ ਲੋਕਾਂ ਨੂੰ ਭਰਤੀ ਕਰਨ ਅਤੇ ਕੱਟੜ ਬਣਾਉਣ, ਪ੍ਰਾਪੇਗੰਡਾ ਅਤੇ ਹਿੰਸਕ ਕੱਟੜਪੰਥੀ ਬਿਰਤਾਂਤ ਫੈਲਾਉਣ ਅਤੇ ਆਨਲਾਈਨ ਤੇ ਆਫਲਾਈਨ ਦੋਵੇਂ ਕਿੱਤੇ ਹਿੰਸਾ ਨੂੰ ਭੜਕਾਉਣ ਦੇ ਲਈ ਕਰਦੇ ਨੇ। ਦ ਇਸਲਾਮਿਕ ਸਟੇਟ ਮੋਜ਼ਾਮਬੀਕ, ਜੋ ਕਿ ISIS ਦੀ ਇੱਕ ਜਾਣੀ ਪਛਾਣੀ ਸ਼ਾਖਾ ਹੈ, ਇਸ ਹਥਿਆਰਬੰਦ ਬਾਗੀ ਸਮੂਹ ਹੈ ਅਤੇ ਇਹ ਇਲਾਕੇ ਉੱਤੇ ਕਬਜ਼ਾ ਕਰਕੇ ਆਮ ਆਬਾਦੀ ਅਤੇ ਸੁਰੱਖਿਆ ਬਲਾਂ ਦੇ ਵਿੱਚ ਘੁਸਪੈਠ ਕਰਕੇ ਅਤੇ ਹਿੰਸਕ ਅੱਤਵਾਦੀ ਕਾਰਵਾਈਆਂ ਕਰਕੇ ਸ਼ਰੀਆ ਕਾਨੂੰਨ ਆਧਾਰਿਤ ਪ੍ਰਸ਼ਾਸਨ ਦੇ ਨਾਲ ਮੌਜੂਦਾ ਸੱਤਾ ਨੂੰ ਬਦਲਣਾ ਚਾਹੁੰਦਾ ਹੈ। Canada ਵਿੱਚ ਪੁਲਿਸ ਲਗਾਤਾਰ ਮਾਪਿਆਂ ਨੂੰ 764 ਬਾਰੇ ਚੇਤਾਵਨੀ ਦਿੰਦੀ ਰਹੀ ਹੈ। ਸਰਕਾਰ ਦੱਸਦੀ ਹੈ ਕਿ ਇਸ ਸਮੂਹ ਦਾ ਮਕਸਦ ਹਿੰਸਾ ਅਤੇ ਅਰਾਜਕਤਾ ਰਾਹੀਂ ਸੱਭਿਅਕ ਸਮਾਜ ਨੂੰ ਤਬਾਹ ਕਰਨਾ ਅਤੇ ਕਿਸੇ ਨਵੇਂ ਰਾਜ ਦੀ ਸਥਾਪਨਾ ਦੇ ਲਈ ਨਹੀਂ ਹੈ, ਸਗੋਂ ਖੁਦ ਹਿੰਸਾ ਹੀ ਇਸ ਦਾ ਅੰਤਿਮ ਟੀਚਾ ਹੈ।
Look, some of these are transnational organized crime groups that are behind these entities. Some of them involve young people being online for many, many hours and inculcation of hate in that process. Parents are often vulnerable themselves because they don't actually have the tools and they don't have the requisite knowledge in terms of what's happening to their young people. As a parent of two relatively younger children, I do worry about that. I think most parents are worried and they're struggling. And this does enable law enforcement to have better enforcement powers, really go after those who are responsible, and to ensure that Canadians are also educated when we do a listing. It does indicate that there is a sense of alertness that Canadian law enforcement have and concerns that they have, because ultimately the listing is based on recommendations of law enforcement.
ਦੱਸੀਏ, ਪਿਛਲੇ ਮਹੀਨੇ ਇੱਕ ਭਾਸ਼ਣ ਦੇ ਵਿੱਚ ਕੈਨੇਡੀਅਨ ਸਿਕਿਉਰਿਟੀ ਇੰਟੈਲੀਜੈਂਸ ਸਰਵਿਸ ਦੇ ਮੁਖੀ ਡੈਨ ਰੋਜਰਸ ਨੇ ਕੱਟੜਪੰਥੀ ਬਣ ਰਹੇ ਨੌਜਵਾਨਾਂ ਦੀ ਵੱਧਦੀ ਗਿਣਤੀ ਬਾਰੇ ਚਿੰਤਾ ਪ੍ਰਗਟਾਈ ਸੀ। ਉਹਨਾਂ ਕਿਹਾ ਸੀ ਕਿ ਚਿੰਤਾ ਦੀ ਗੱਲ ਹੈ ਕਿ CSIS ਦੀਆਂ ਲਗਭਗ 10 ਦੇ ਵਿੱਚ ਇੱਕ ਅੱਤਵਾਦੀ ਜਾਂਚ ਵਿੱਚ ਹੁਣ 18 ਸਾਲ ਤੋਂ ਘੱਟ ਉਮਰ ਦਾ ਘੱਟੋ-ਘੱਟ ਇੱਕ ਵਿਅਕਤੀ ਸ਼ਾਮਲ ਹੁੰਦਾ ਹੈ। ਉਹਨਾਂ ਇਹ ਵੀ ਕਿਹਾ ਕਿ ਇਹ ਖੁਸ਼ਕਿਸਮਤੀ ਨਾਲ ਬਹੁਤ ਘੱਟ ਨੌਜਵਾਨਾਂ ਦਾ ਬਾਲਗ ਕੱਟੜ ਵਿਚਾਰ ਦੇ ਬਾਵਜੂਦ ਹਿੰਸਾ ਵੱਲ ਰੁਖ ਕਰਦੇ ਨੇ, ਪਰ ਜਦੋਂ ਉਹ ਅਜਿਹਾ ਕਰਦੇ ਨੇ, ਨਤੀਜੇ ਬਹੁਤ ਭਿਆਨਕ ਹੁੰਦੇ ਨੇ।